ਮੈਂ ਤੁਹਾਨੂੰ ਇੱਕ ਘਟਨਾ ਦੱਸਦਾ। ਪਿਛਲੇ ਦਿਨਾਂ 'ਚ ਇੱਕ ਫਿਲਮ ਆਈ ਸੀ ਜਿਹਦੇ ਪਿੱਛੇ ਨਾਂ ਤੇ ਪੰਜਾਬ ਲੱਗਦਾ ਸੀ। ਉਹ ਫਿਲਮ ਦੇ ਵਿੱਚ ਇਹੋ ਜੀ ਕੋਈ ਗਾਲ ਨਹੀਂ ਸੀ ਤੇ ਇਹੋ ਜਿਹਾ ਕੋਈ ਸਰੀਰਕ ਅੰਗ ਨਹੀਂ ਸੀ ਜਿਹਦਾ ਨਾਂ ਨਾ ਲਿਆ ਹੋਵੇ। ਮਤਲਬ ਸਾਡੇ ਫਿਲਮਾਂ ਦੇ ਜਾਂ ਗੀਤਾਂ ਦੇ ਕਿਰਦਾਰ ਇਹੋ ਜਿਹੇ ਆ ਗਏ, ਉਹ ਸਾਡਾ ਸਾਡੀ ਬੋਲਚਾਲ ਚ ਆਮ ਸਾਡੀਆਂ ਬੱਚੀਆਂ ਵੀ ਗਾਲਾਂ ਕੱਢਣ ਲੱਗ ਗਈਆਂ, ਮਤਲਬ ਉਸ ਤਰ੍ਹਾਂ ਦਾ ਚੱਲ ਪਿਆ। ਬਹੁਤ ਦੇਰ ਬਾਅਦ ਇੱਕ ਫਿਲਮ ਬਣੀ ਹੈ, ਬੀਬੀ ਰਜਨੀ ਦਾ ਕਿਰਦਾਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹਦੇ ਰਾਜੇ ਦੇ ਛੇ ਬੇਟੀਆਂ ਸੀ। ਉਹ ਇੱਕ ਬੇਟੀ ਨੇ ਕਿਹਾ ਵੀ, ਉਹ ਕਹਿੰਦੇ ਕਿਹਦਾ ਦਿੱਤਾ ਖਾਂਦੇ ਜਾਂ ਕਿਹਦੀ ਖਾਂਦੇ ਆ? ਉਹ ਕਹਿੰਦੀ ਵੀ ਮੈਂ ਆਪਦੀ ਕਿਸਮਤ ਰੱਬ ਦਾ ਦਿੱਤਾ ਖਾਂਦੀ ਆ। ਉਹ ਬਾਕੀਆਂ ਨੇ ਕਹਿਤਾ ਵੀ ਅਸੀਂ ਤੇਰਾ ਦਿੱਤਾ ਖਾਂਦੇ ਆ। ਉਹਨਾਂ ਲੜਕੀਆਂ ਨੂੰ ਤਾਂ ਉਹਨੇ ਬਹੁਤ ਵਧੀਆ ਘਰੇ ਵਿਆਹਤਾ, ਉਸ ਨੂੰ ਕੁੜੀ ਨੂੰ ਕੋਹੜੀ ਨੂੰ ਵਿਆਹਤਾ। ਉਹ ਕੋਹੜੀ ਸੀ ਜਿਹੜਾ, ਉਹ ਵਿਚਾਰੀ ਆਪਦੀ ਉਸ ਕਿਸਮਤ, ਕਿਰਦਾਰ, ਵਿਸ਼ਵਾਸ, ਸਹਿਜ ਨਾਲ ਜ਼ਿੰਦਗੀ ਜਿਉਂਦੀ ਰਹੀ। ਅਲਟੀਮੇਟਲੀ ਜਦੋਂ ਉਹ ਗੁਰੂ ਘਰ ਗਈ, ਉੱਥੇ ਅੰਮ੍ਰਿਤਸਰ ਸਰੋਵਰ 'ਚ ਇਸ਼ਨਾਨ ਕੀਤਾ, ਆਪਾਂ ਨੂੰ ਸਾਰਿਆਂ ਨੇ ਕਾਗੋ ਹੰਸ ਕਰੇ, ਜਿੱਥੇ ਉਹਨੇ ਦੇਖਿਆ ਜਦੋਂ ਕੋਹੜੀ ਨੇ ਤੇ ਉਹਦੇ 'ਚ ਚੁੱਭੀ ਲਾਈ ਤਾਂ ਉਹਦਾ ਕੋਹੜ ਠੀਕ ਹੋ ਗਿਆ। ਉਹ ਜਿਹੜਾ ਕੋਹੜ ਠੀਕ ਹੋਇਆ, ਉਹਨੇ ਇੱਕ ਉਂਗਲ ਬਾਹਰ ਰੱਖ ਲਈ। ਜਦੋਂ ਬੀਬੀ ਰਜਨੀ ਆਈ ਤੇ ਉਹਨੇ ਦੇਖਿਆ ਵੀ ਇਹਦੇ ਵੀ ਮੇਰਾ ਪਤੀ ਤਾਂ ਕੋਹੜੀ ਸੀ, ਤੂੰ ਤਾਂ ਹੈ ਨਹੀਂਗਾ। ਉਹਨੇ ਉਂਗਲ ਦਿਖਾਈ। ਮਤਲਬ ਇੱਕ ਵਿਸ਼ਵਾਸ ਦੀ ਜਾਂ ਇੱਕ ਕਿਰਦਾਰ ਦਾ ਐਡਾ ਮਾਣ ਦਿਖਾਇਆ। ਆਪਾਂ ਹੁਣ ਜਿਹੜੇ ਸਮਾਜ ਚੋਂ ਗੁਜ਼ਰ ਰਹੇ ਹਾਂ, ਇਹਦੇ 'ਚ ਆਪਾਂ ਨੂੰ ਸਪੈਸ਼ਲੀ ਜਿਹੜਾ ਸਾਡਾ ਪਿਛੋਕੜ ਹੈ, ਸਾਨੂੰ ਬਹੁਤ ਲੋੜ ਹੈ, ਸਾਡੇ ਬੱਚਿਆਂ ਦੇ ਸਾਡੇ ਕਿਰਦਾਰ ਦੀ ਲੋੜ ਹੈ। ਪਿਛਲੇ ਦਿਨਾਂ 'ਚ ਇੱਕ ਵੀਡੀਓ ਦੇਖ ਰਹੇ ਸੀ YouTube ਤੇ, ਉਹ ਡਿਵੋਰਸ ਨੂੰ ਸੈਲੀਬ੍ਰੇਸ਼ਨ ਕਰ ਰਹੇ ਆ। ਮਤਲਬ ਸਾਡਾ ਆਪਦਾ ਕਿੱਥੇ ਅਸੀਂ ਪਹੁੰਚ ਗਏ, ਅਸੀਂ ਡਿਵੋਰਸ ਨੂੰ ਸੈਲੀਬ੍ਰੇਸ਼ਨ ਕਹਿੰਦੇ, ਅਸੀਂ ਆਜ਼ਾਦੀ ਨੂੰ ਸੈਲੀਬ੍ਰੇਸ਼ਨ ਕਰ ਰਹੇ ਬੱਚੇ। ਕਿੱਥੇ ਉਹ ਕਿਰਦਾਰ ਸੀ? ਸਾਨੂੰ ਲੋੜ ਹੈ ਜਿਹੜੀ ਆਉਣ ਵਾਲੇ ਸਮੇਂ 'ਚ ਬੱਚਿਆਂ ਦੇ ਵਿੱਚ ਜਿਹੜੀਆਂ ਫਿਲਮਾਂ ਦੀ, ਜਿਹੜੇ ਪੁਸਤਕਾਂ ਦੀ, ਜਿਹੜੇ ਕਿਰਦਾਰਾਂ ਦੀ ਲੋੜ ਹੈ, ਜਿਹੜੇ ਸਾਡੇ ਸਾਡੇ ਦਾਦੇ ਦਾਦੀਆਂ ਨੇ ਬਾਤਾਂ ਸੁਣਾ ਸੁਣਾ, ਰੂਪ ਬਸੰਤ ਦੀਆਂ ਜਾਂ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾ ਸੁਣਾ ਸਾਡੇ ਕਿਰਦਾਰ ਸਿਰਜੇ ਸੀ ਸਾਡੇ ਦਿਮਾਗ 'ਚ, ਉਹ ਕਿਰਦਾਰਾਂ ਨੂੰ ਜਾਗਰਤ ਕਰਨ ਦੀ ਲੋੜ ਹੈ। ਸੋ ਇਹ ਪਿੰਕੀ ਧਾਲੀਵਾਲ ਜੀ ਹੋਣਾਂ ਨੇ ਬੜੇ ਉੱਦਮ ਨਾਲ ਤੇ ਹੁੰਦਲ ਸਾਹਿਬ ਹੋਣਾਂ ਨੇ ਫਿਲਮ ਬਣਾਈ ਹੈ, ਬੜੇ ਉੱਦਮ ਦੇ ਨਾਲ, ਬਹੁਤ ਵੱਡੇ ਬਜਟ ਦੀ ਫਿਲਮ ਹੈ। ਇਹਨਾਂ ਦੀ ਮਾਲਾਂ 'ਚ ਨਹੀਂ ਕਿਤੇ ਵੀ ਕਰ ਰਹੇ, ਮਾਲ ਦੇ ਵਿੱਚ ਨਹੀਂ ਇਹਦੀ ਪ੍ਰਮੋਸ਼ਨ ਕਰ ਰਹੇ, ਕਿਉਂਕਿ ਇਹਦੀ ਪ੍ਰਮੋਸ਼ਨ ਦੀ ਸਮਾਜ ਦੇ ਵਿੱਚ ਲੋੜ ਹੈ ਔਰ ਸਮਾਜ ਦਾ ਐਸ ਥਾਂ ਤੋਂ ਚੰਗੀ ਸਮਾਜ ਦੀ ਬਿਹਤਰੀ ਕੋਈ ਨਹੀਂ ਜਿੱਥੇ ਤੁਸੀਂ ਸਮਾਜ ਦੇ ਸਾਰੇ ਵਰਗਾਂ ਦੇ ਨੁਮਾਇੰਦੇ ਖੜੇ ਹੋ। ਇਹ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਸਮਾਜ ਦੇ ਵਿੱਚ ਆਪਾਂ ਜਾ ਕੇ ਗੱਲ ਕਰੀਏ ਵੀ ਸਾਨੂੰ ਇਹਨਾਂ ਫਿਲਮਾਂ ਦੀ ਪ੍ਰਮੋਸ਼ਨ ਦੀ ਲੋੜ ਹੈ, ਇਹ ਚੱਲਣਗੀਆਂ ਤਾਂ ਅਸੀਂ ਅੱਗੇ ਇਹੋ ਜਿਹੀਆਂ ਫਿਲਮਾਂ ਬਣਨਗੀਆਂ। ਧੰਨਵਾਦ।
ਇਸ ਫਿਲਮ ਬਾਰੇ ਵਿਰਕ ਸਾਹਿਬ ਨੇ ਬਹੁਤ ਵਿਸਤਾਰ ਨਾਲ ਦੱਸਤਾ, ਸਟੋਰੀ ਵੀ ਬਹੁਤ ਵਧੀਆ ਦੱਸਤੀ। ਆਪਾਂ ਇੱਕ ਦਾਦੇ ਦਾਦੀਆਂ ਤੋਂ ਇੱਕ ਬਾਤ ਸੁਣਦੇ ਹੁੰਦੇ ਸੀ ਵੀ ਇੱਕ ਰਜਨੀ ਹੁੰਦੀ ਸੀ, ਇੱਕ ਰਾਜਾ ਹੁੰਦਾ ਸੀ, ਭੂਤਾਂ ਪ੍ਰੇਤਾਂ ਦੀ, ਤੇ ਇਹਦੀ ਰਜਨੀ ਦੀ ਵੀ ਸੁਣਦੇ ਹੁੰਦੇ ਸੀ। ਹੋਰ ਬਹੁਤ ਧਾਰਮਿਕ ਬਾਤਾਂ ਜਿਹੜੀਆਂ ਹੁੰਦੀਆਂ ਉਹ ਸੁਣਦੇ ਹੁੰਦੇ ਸੀ। ਇਹ ਇੱਕ ਦਾਦੀ ਦੀ ਬਾਤ ਨੂੰ, ਪੁਰਾਣੇ ਇਤਿਹਾਸ ਨੂੰ ਇੱਕ ਸਕਰੀਨ ਤੇ ਪਰੋਣ ਦਾ ਬਹੁਤ ਵਧੀਆ ਤਰੀਕਾ ਹੈ। ਇਹ ਜਿੰਨੇ ਵੀ ਪਾਤਰ ਨੇ, ਬਹੁਤ ਵਧਾਈ ਦੇ ਪਾਤਰ ਨੇ। ਇਹ ਆਪਣੇ ਸੱਭਿਆਚਾਰ ਨੂੰ ਜੋ ਇਹਨਾਂ ਨੇ ਸਕਰੀਨ ਤੇ ਸਾਂਭਿਆ ਹੈ, ਜਿਹੜੇ ਤਾਂ ਕਿ ਆਪਣੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਦੇਖਣ ਵੀ ਜਿਹੜੇ ਪੁਰਾਣੀਆਂ ਮ- ਮੁੱਲ ਸੀ ਕੁਦਰਤ ਸ- ਸੱਭਿਆਚਾਰ ਦੇ, ਜਿਹੜੇ ਆਪਣੇ ਪੁਰਾਣੀਆਂ ਕੀਮਤਾਂ ਸੀ ਸਮਾਜ ਦੀਆਂ, ਉਹਨਾਂ ਨੂੰ ਪ੍ਰੀਜ਼ਰਵ ਕਰਿਆ ਗਿਆ, ਉਹਨਾਂ ਨੂੰ ਰੱਖਿਆ ਗਿਆ। ਇਹ ਬਹੁਤ ਵਧੀਆ ਉਪਰਾਲਾ, ਜ਼ਰੂਰ ਦੇਖਣੀ ਚਾਹੀਦੀ ਹੈ। I really appreciate this.
ਰੂਹ ਵੀ ਤੂੰ ਹੈ, ਜੂਹ ਵੀ ਤੂੰ ਹੈ, ਕੂਕ ਪਪੀਹੇ ਵਾਲੀ ਤੂੰ ਹੈ, ਅਰਜ਼ ਵੀ ਤੂੰ ਹੈ, ਫਰਜ਼ ਵੀ ਤੂੰ ਹੈ, ਦੁੱਖ ਦੀ ਰਗ ਦੀ ਮਰਜ਼ ਵੀ ਤੂੰ ਹੈ। ਜੇ ਰਜਨੀ ਬੀਬੀ ਦੀ ਦੁੱਖ ਦੀ ਰਗ ਸੀਗੀ, ਉਸ ਮਾਲਕ ਨੇ ਬੜੀ ਛੇਤੀ ਪਛਾਣੀ। ਤੇ ਬੀਬੀ ਰਜਨੀ ਇੱਕ ਵਿਸ਼ਵਾਸ ਦਾ ਨਾਮ ਹੈ, ਬੀਬੀ ਰਜਨੀ ਇੱਕ ਆਤਮ ਵਿਸ਼ਵਾਸ ਦਾ ਨਾਮ ਹੈ। ਜਦੋਂ ਬੀਬੀ ਰਜਨੀ ਦਾ ਨਾਮ ਸ਼ੁਰੂ ਹੁੰਦਾ ਹੈ ਤਾਂ ਔਰਤ ਸਮਾਜ ਦਾ ਕੱਦ ਵੱਧ ਕੇ ਬਹੁਤ ਉੱਚਾ ਹੋ ਜਾਂਦਾ ਹੈ। ਉਹ ਆਪਣੇ ਪਤੀ ਨੂੰ ਸਮਰਪਿਤ ਰਹੀ, ਆਪਣੇ ਆਪਣੇ ਮਾਲਕ ਨੂੰ ਸਮਰਪਿਤ ਰਹੀ। ਸੋ ਜੇ ਇਹੋ ਜਿਹੀਆਂ ਫਿਲਮਾਂ ਬਣ ਰਹੀਆਂ ਨੇ ਤਾਂ ਸਾਨੂੰ ਦੇਖਣਾ ਵੀ ਚਾਹੀਦਾ। ਤਾਂ ਜਿਨ੍ਹਾਂ ਲੋਕਾਂ ਨੇ, ਸਾਰੀ ਟੀਮ ਨੇ ਫਿਲਮ ਬਣਾਈ ਹੈ, ਮੈਂ ਬਹੁਤ ਸਤਿਕਾਰ ਕਰਦਾ। ਅਸੀਂ ਚੰਗੀਆਂ ਫਿਲਮਾਂ ਦੇਖਣੀਆਂ ਸ਼ੁਰੂ ਕਰੀਏ ਤਾਂ ਕਿ ਲੋਕ ਚੰਗੀਆਂ ਫਿਲਮਾਂ ਬਣਾਉਣੀਆਂ ਸ਼ੁਰੂ ਕਰਨ। ਸੋ ਬਹੁਤ ਸ਼ੁਕਰੀਆ ਤੁਹਾਡਾ।
ਤਾਂ ਮੇਰੇ ਤੋਂ ਪਹਿਲਾਂ ਐਸਪੀ ਸਾਹਿਬ ਤੇ ਹੋਰ ਸੂਝਵਾਨ ਲੋਕ ਇਤਿਹਾਸ ਬਾਰੇ ਦੱਸ ਚੁੱਕੇ ਨੇ। ਮੈਂ ਦੋ ਚਾਰ ਸਵਾਲ ਬੀਬੀ ਰਜਨੀ ਬਾਰੇ ਕਰਨਾ ਚਾਹੂੰਗਾ ਤੁਹਾਡੇ ਲੋਕਾਂ ਦੇ ਨਾਲ, ਵਿਦ your permission. Ma'am, ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ ਕੀ ਹੈ ਜੀ?
ਅੰਜਨਾ।
ਅੱਛਾ ਮੈਮ, ਹੁਣ ਐਸਪੀ ਸਾਹਿਬ ਨੇ ਸਾਰਾ ਇਤਿਹਾਸ ਦੱਸਿਆ ਬੀਬੀ ਰਜਨੀ ਹੋਣਾ ਦਾ। ਇਦਾਂ ਦੀਆਂ ਫਿਲਮਾਂ ਜਿਹੜੀਆਂ ਸੇਧ ਦਿੰਦੀਆਂ ਨੇ ਅਕਸਰ, ਉਹਨਾਂ ਦਾ ਆਉਣਾ ਕਿੰਨਾ ਕੁ ਜ਼ਰੂਰੀ ਹੈ ਜੀ?
ਜੀ, ਇਹਨਾਂ ਦਾ ਆਉਣਾ ਬਹੁਤ ਜ਼ਰੂਰੀ ਹੈ ਜੀ। ਇਹਦੇ ਨਾਲ ਸਮਾਜ ਨੂੰ, ਅੱਜ ਕੱਲ੍ਹ ਦੇ ਨਵੇਂ ਬੱਚਿਆਂ ਨੂੰ, ਜਿਨ੍ਹਾਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਕੁਝ ਵੀ ਨਹੀਂ ਪਤਾ, ਇਹਨਾਂ ਫਿਲਮਾਂ ਦੇ ਜ਼ਰੀਏ ਉਹਨਾਂ ਨੂੰ ਸਭ ਕੁਝ ਪਤਾ ਲੱਗ ਸਕਦਾ ਹੈ ਤੇ ਆਪਣੇ ਪਰਿਵਾਰਿਕ ਮੁੱਲਾਂ ਦਾ ਪਤਾ ਲੱਗਦਾ ਹੈ, ਸਮਾਜਿਕ ਵੈਲਿਊਜ਼ ਦਾ ਪਤਾ ਚੱਲਦਾ ਹੈ। ਤੇ ਇਸ ਫਿਲਮ ਦੇ ਅਸੀਂ ਸਭ ਦਾ, ਇਹਦੇ ਪਾਤਰਾਂ ਦਾ, ਡਾਇਰੈਕਟਰ, ਪ੍ਰੋਡਿਊਸਰ ਸਭ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਵਧੀਆ ਫਿਲਮ ਸਾਡੇ ਲਈ ਪ੍ਰਚਾਰ ਕੀਤੀ ਹੈ ਤੇ ਅਸੀਂ ਸਾਨੂੰ ਦੇਖਣ ਦਾ ਮੌਕਾ ਮਿਲੇ ਮਿਲੇਗਾ।
ਬਹੁਤ ਸ਼ੁਕਰੀਆ ਮੈਮ, ਬਹੁਤ ਸ਼ੁਕਰੀਆ। ਮੈਮ, ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ ਕੀ ਹੈ ਜੀ?
ਅਨੀਤਾ।
ਅੱਛਾ ਜੀ, ਬੀਬੀ ਰਜਨੀ ਹੁਣਾਂ ਦਾ ਨਾ ਰੱਬ ਤੋਂ ਬਹੁਤ ਵੱਡਾ ਵਿਸ਼ਵਾਸ ਸੀਗਾ। ਇਸ ਦੇ ਨਾਲ ਹੀ ਜਿਹੜੇ ਉਹਨਾਂ ਦੇ ਵੱਡੇ ਵਡੇਰੇ ਸੀ, ਉਹਨਾਂ ਦੀ ਵੀ ਗੱਲ ਪੂਰੀ ਪੂਰਦੇ ਸੀਗੇ। ਪਿਤਾ ਦਾ ਫੈਸਲਾ ਸਿਰ ਮੱਥੇ ਲਿਆ ਸੀਗਾ, ਪਿੰਗਲੇ ਨਾਲ ਵਿਆਹ ਕਰਾ ਲਿਆ ਸੀਗਾ। ਜੇ ਗੱਲ ਤਾਂ ਪੇਸ਼ੈਂਸ ਦੀ ਹੈ ਨਾ, ਰੱਬ ਦੇ ਉੱਪਰ ਵਿਸ਼ਵਾਸ ਸੀ, ਨਾਲ ਪੇਸ਼ੈਂਸ ਸੀਗੇ। ਜੇ ਆਪਾਂ ਹੁਣ ਦੀ ਪੀੜ੍ਹੀ ਦੀ ਗੱਲ ਕਰੀਏ, ਜਨਰੇਸ਼ਨ ਦੀ ਗੱਲ ਕਰੀਏ, ਖਾਸ ਕਰਕੇ ਪੇਸ਼ੈਂਸ ਦੀ ਗੱਲ ਕਰੀਏ, ਸਾਡੇ ਘਰਾਂ ਦੇ ਵਿੱਚ ਆਮ ਹੁੰਦਾ ਜਦੋਂ ਕੋਈ ਵਿਆਹ ਕੇ ਆਉਂਦਾ ਤਾਂ ਝੱਟ ਛੋਟੀ ਗੱਲ ਪਿੱਛੇ ਤਲਾਕ ਤੱਕ ਆ ਜਾਂਦੇ ਨੇ। ਤਾਂ ਇਦਾਂ ਦੀਆਂ ਜਿਹੜੀਆਂ ਫਿਲਮਾਂ ਨੇ, ਜਿਹੜੀ ਪੇਸ਼ੈਂਸ ਦੀ ਗੱਲ ਕਰੂਗੀ, ਰੱਬ ਦੇ ਭਾਣੇ ਦੇ ਮਾਣੇ ਗੱਲ ਕਰੂਗੀ, ਉਹ ਜਿਹੜੀਆਂ ਧੀਆਂ ਤੱਕ ਪਹੁੰਚਣੀ ਕਿੰਨੀ ਕੁ ਜ਼ਰੂਰੀ ਹੈ ਜੀ?
ਇਹ ਬਹੁਤ ਜ਼ਰੂਰੀ ਹੈ ਕਿਉਂਕਿ ਸਮਾਜ ਦੇ ਹਾਲਾਤ ਸਾਰਿਆਂ ਨੂੰ ਹੀ ਪਤਾ ਕਿ ਵਿਗੜ ਰਹੇ ਹੈ, ਡਿਵੋਰਸ ਦੀ ਪਰਸੈਂਟੇਜ ਬਹੁਤ ਵੱਧ ਰਹੀ ਹੈ। ਉਹੀ ਗੱਲ ਹੈ ਜਿਵੇਂ ਕਿ ਇੱਥੇ ਕਿਸੇ ਨੇ ਦੱਸਿਆ ਕਿ ਹੁਣ ਡਿਵੋਰਸ ਨੂੰ ਸੈਲੀਬ੍ਰੇਟ ਕਰਨਾ ਸ਼ੁਰੂ ਕਰ ਦਿੱਤਾ ਹੈ ਨਾ, ਤੇ ਇਸ ਹਾਲਾਤਾਂ 'ਚ ਥੋੜਾ ਜਿਹਾ ਜ਼ਰੂਰੀ ਹੈ ਕਿ ਸਾਡੇ ਬੱਚਿਆਂ ਨੂੰ ਸਾਡੇ ਵੈਲਿਊਜ਼ ਨੂੰ ਥੋੜਾ ਦੱਸਿਆ ਜਾਵੇ, ਸਮਝਾਇਆ ਜਾਵੇ ਵੀ ਪੇਸ਼ੈਂਸ ਨਾਲ ਹੀ, ਕੰਪਰੋਮਾਈਜ਼ ਨਾਲ ਹੀ ਸਾਡੀ ਲਾਈਫ ਚੱਲਦੀ ਹੈ। ਤੇ ਇਹ ਬਹੁਤ ਜ਼ਰੂਰੀ ਹੈ, ਅੱਛੀ ਗੱਲ ਹੈ ਐਸੀਆਂ ਫਿਲਮਾਂ ਬਣ ਰਹੀਆਂ ਤੇ ਅਸੀਂ ਇਹ ਉਹ ਕਰਦੇ ਹਾਂ ਕਿ ਅੱਗੇ ਵੀ ਇਸ ਤਰ੍ਹਾਂ ਦੀਆਂ ਹੋਰ ਫਿਲਮਾਂ ਵੀ ਆਉਣ, ਹੋਰ ਵੀ ਇਸ ਤਰ੍ਹਾਂ ਦਾ ਪ੍ਰਚਾਰ ਹੋਵੇ ਤੇ ਸਮਾਜ ਥੋੜਾ ਸੁਧਾਰ ਹੋਵੇ, ਬੱਚਿਆਂ ਨੂੰ ਥੋੜਾ ਪਤਾ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you.
Cinema ਦੇ ਵਿੱਚ ਨਾ ਇੱਕ ਬਹੁਤ ਵੱਡੀ ਪਾਵਰ ਹੁੰਦੀ ਹੈ, ਸਾਡੇ ਸਮਾਜ ਨੂੰ ਸੇਧ ਦਿੰਦਾ ਹੈ। ਅਸੀਂ ਲੋਕ ਅਕਸਰ ਹੀ ਗਿਲਾ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਨਹੀਂ ਬਣਨੀਆਂ, ਚੰਗੀਆਂ ਫਿਲਮਾਂ ਨਹੀਂ ਬਣਦੀਆਂ। ਜਦੋਂ ਇਸ ਤਰੀਕੇ ਦੀ ਫਿਲਮਾਂ ਬਣਦੀਆਂ ਨੇ, ਫਿਰ ਸਾਡੀ ਜ਼ਿੰਮੇਵਾਰੀ ਕਿੰਨੀ ਕੁ ਵੱਧ ਜਾਂਦੀ ਕਿ ਅਸੀਂ ਉਹਨਾਂ ਨੂੰ ਸਹਿਯੋਗ ਕਰੀਏ ਤਾਂ ਉਹ ਮੇਕਰਸ ਦਾ ਹੌਸਲਾ ਵੱਧ ਸਕੇ ਤੇ ਮੁੜ ਤੋਂ ਅੱਗੇ ਤੋਂ ਇਦਾਂ ਦੀ ਫਿਲਮਾਂ ਜਿਹੜੀਆਂ ਪ- ਪੰਜਾਬ ਦੇ ਇਤਿਹਾਸ ਨਾਲ ਜੁੜੀਆਂ ਨੇ, ਉਹ ਬਣ ਸਕਣ ਜੀ।
ਹਾਂਜੀ, ਸਾਡੇ ਸਮਾਜ ਲਈ ਇਹ ਫਿਲਮਾਂ ਬਹੁਤ ਜ਼ਰੂਰੀ ਹਨ, ਕਿਉਂਕਿ ਜਿਵੇਂ ਵਿਰਕ ਸਾਹਿਬ ਨੇ ਪਹਿਲਾਂ ਰਜਨੀ ਬਾਰੇ ਸਾਰਾ ਇਹਨੇ ਦੱਸਿਆ, ਉਹਨਾਂ ਨੂੰ ਕਿੰਨੀਆਂ ਕਦਰਾਂ ਕੀਮਤਾਂ, ਰੱਬ ਤੇ ਉਹਨੂੰ ਇੱਕ ਸੱਚਾ ਵਿਸ਼ਵਾਸ ਸੀ। ਇਸੀ ਵਿਸ਼ਵਾਸ ਕਰਕੇ ਹੀ ਦੁਨੀਆ ਚੱਲ ਰਹੀ ਹੈ। ਅੱਜ ਕੱਲ ਦੇ ਜਿਹੜੀ ਪੀੜ੍ਹੀ ਹੈ, ਬੱਚੇ ਹੈ, ਉਹ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਰੱਬ ਦੇ ਵਿੱਚ ਵਿਸ਼ਵਾਸ ਘਟਾਤਾ ਉਹਨਾਂ ਨੇ, ਤੇ ਆਪਣੇ ਆਪ ਤੇ ਆਤਮ ਵਿਸ਼ਵਾਸ ਚਾਹੀਦਾ। ਜੇ ਜੇ ਇਸ ਤਰ੍ਹਾਂ ਦੀਆਂ ਫਿਲਮਾਂ ਬਣ ਗਈਆਂ, ਸਾਡੇ ਬੱਚਿਆਂ ਨੂੰ ਸੇਧ ਮਿਲੂਗੀ ਤੇ ਸਾਡੇ ਸਾਰੇ ਸਮਾਜ ਨੂੰ ਇਹਦੇ ਨਾਲ ਇੱਕ ਨਵਾਂ ਤੇ ਪੁਰਾਣੇ ਆਪਾਂ ਜਿਹੜੇ ਲੋਕਾਂ ਦੀਆਂ ਸੱਚੀਆਂ ਕਦਰਾਂ ਕੀਮਤਾਂ ਨੂੰ ਸਮਝਾਂਗੇ। ਇਸ ਕਰਕੇ ਇਹ ਫਿਲਮ ਬਹੁਤ ਤੁਸੀਂ ਅੱਛਾ ਉਪਰਾਲਾ ਕੀਤਾ ਬੀਬੀ ਰਜਨੀ ਦਾ, ਤੇ ਅਸੀਂ ਪ੍ਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਵੀ ਇਹ ਫਿਲਮ ਬਹੁਤ ਵਧੀਆ ਸੁਪਰ ਹਿੱਟ ਹੋਏ ਤੇ ਸਾਰੇ ਲੋਕ ਐਟਲੀਸਟ ਇੱਕ ਵਾਰ ਇਹਨੂੰ ਜ਼ਰੂਰ ਦੇਖਣ, ਜਿਹਦੇ ਨਾਲ ਸਾਨੂੰ ਆਪਣੀਆਂ ਸਮਾਜਿਕ ਕਦਰਾਂ ਕੀਮਤਾਂ ਬਾਰੇ ਤੇ ਆਪਣੀ ਆਤਮ ਵਿਸ਼ਵਾਸ ਬਾਰੇ ਤੇ ਪ੍ਰਮਾਤਮਾ ਦੇ ਵਿਸ਼ਵਾਸ ਬਾਰੇ ਪਤਾ ਲੱਗੇ।
ਬਹੁਤ ਸ਼ੁਕਰੀਆ ਸਰ। ਸਰ, ਪੁਰਾਤਨ ਸਮੇਂ ਦੀ ਗੱਲ ਕਰੀਏ ਤਾਂ ਅਕਸਰ ਹੀ ਸਾਡੇ ਘਰਾਂ ਦੇ ਵਿੱਚ ਜਿਹੜੀ ਸ਼ੁਰੂਆਤ ਆ ਬਾਣੀ ਤੋਂ ਹੁੰਦੀ ਸੀ ਤੇ ਬਾਣੀ ਤੋਂ ਹੀ ਖਤਮ ਹੁੰਦੀ ਸੀਗੀ। ਜੇ ਹੁਣ ਦੀ ਜਨਰੇਸ਼ਨ ਦੀ ਗੱਲ ਕਰੀਏ, ਇੱਕ ਤਾਂ ਬਾਣੀ ਤੋਂ ਵੀ ਥੋੜਾ ਦੂਰ ਜਾ ਰਹੇ ਨੇ ਤੇ ਜੇ ਸਾਡਾ ਕੋਈ ਨੁਕਸਾਨ ਹੁੰਦਾ ਸੀ, ਝੱਟ ਹੀ ਰੱਬ ਨੂੰ ਕੋਸਣ ਲੱਗ ਜਾਂਦੇ ਨੇ। ਇਹਦੇ ਪਿੱਛੇ ਤੁਸੀਂ ਖਾਸ ਵਜ੍ਹਾ ਕੀ ਸਮਝਦੇ ਹੋ ਜੀ?
ਇਹਦੇ ਵਿੱਚ ਸਾਡੇ ਤੇ ਪ੍ਰਚਾਰ ਦੀ ਬਹੁਤ ਘਾਟ ਹੈ ਜੀ। ਅਸੀਂ ਗੁਰਦੁਆਰੇ, ਮੰਦਿਰ, ਮਸੀਤਾਂ ਇਹਨਾਂ ਦੇ ਨੇੜੇ ਹੋ ਗਏ। ਵਿਸ਼ਵਾਸ ਜਿਹੜਾ ਇਹ ਤੁਸੀਂ ਦਿਖਾ ਰਹੇ ਹੋ ਫਿਲਮ ਦੇ ਵਿੱਚ, ਬੀਬੀ ਰਜਨੀ ਦਾ ਵਿਸ਼ਵਾਸ ਪਰਮਾਤਮਾ, ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੋ ਗਏ। ਧਰਮ ਸਾਡੇ ਬਹੁਤ ਹੈ, ਪਰ ਧਰਮ 'ਚ ਵਿਸ਼ਵਾਸ ਹੈ ਜਿਹੜਾ ਸਾਡਾ ਬਿਲਕੁਲ ਨਹੀਂ ਹੈ ਇੱਥੇ ਲੋਕਾਂ ਦਾ। ਵਿਸ਼ਵਾਸ ਵੀ ਘਟ ਗਿਆ, ਸਹਿਜ ਵੀ ਘਟ ਗਿਆ। ਜੋ ਸਾਨੂੰ ਧਰਮ ਸਿਖਾਉਂਦਾ ਉਹ ਸਾਡੇ ਇੱਥੇ ਹੈ ਨਹੀਂ। ਕਿਸੇ ਧਾਰਮਿਕ ਲੋਕ ਬਹੁਤ ਵੱਧ ਗਏ, ਪ੍ਰਚਾਰਕ ਬਹੁਤ ਵੱਧ ਗਏ, ਮਤਲਬ ਅੱਗੇ ਦੇ ਨਾਲੋਂ ਕਈ ਗੁਣਾ ਜ਼ਿਆਦਾ ਹੋ ਗਏ, ਪਰ ਉਹ ਜੋ ਅਸੀਂ ਉਹਨਾਂ ਤੋਂ ਸਿੱਖਣਾ ਸੀ, ਜੋ ਉਹਨਾਂ ਨੇ ਸਿਖਾਉਣਾ ਸੀ, ਸਾਡੇ ਪੱਲੇ ਨਹੀਂ। ਸੋ ਇਸ ਕਰਕੇ ਇਹੋ ਜਿਹੀਆਂ ਫਿਲਮਾਂ ਦਾ ਬਣਨਾ, ਇਹਨਾਂ ਬੱਚਿਆਂ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ।
ਹੁਣ ਨਾ ਸਾਡੇ ਪੰਜਾਬ ਦੇ ਵਿੱਚ ਘਾਣ ਹੋਈ ਜਾਂਦਾ, ਅਸੀਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਬੋਲਣ ਤੋਂ ਸੰਗਦੇ ਹਾਂ। ਅਸੀਂ ਅਕਸਰ ਸ਼ਰਮਾਉਂਦੇ ਕਿ ਪੰਜਾਬੀ ਬੋਲਣ ਵਾਲਾ ਬੰਦਾ ਪੜ੍ਹਿਆ ਲਿਖਿਆ ਨਹੀਂ ਲੱਗਦਾ, ਹਿੰਦੀ ਨੂੰ ਤਰਜੀਹ ਦਿੰਦੇ ਹਾਂ ਜਾਂ ਫਿਰ ਇੰਗਲਿਸ਼ ਬੋਲਣਾ ਆਪਣਾ ਵਧੀਆ ਕਲਚਰ ਸਮਝਦੇ ਹਾਂ। ਵੈਸੇ ਵੀ ਜਨਰੇਸ਼ਨ ਤੱਕ ਸਾਡਾ ਇਤਿਹਾਸ ਨਹੀਂ ਪਹੁੰਚ ਰਿਹਾ। ਸਾਡਾ ਇਤਿਹਾਸ ਬਹੁਤ ਹੀ ਗੌਰਵਸ਼ਾਲੀ, ਬਹੁਤ ਮਹਾਨ ਆ। ਮੈਨੂੰ ਲੱਗਦਾ ਕਿ ਜੇ ਸਾਡੇ ਇਤਿਹਾਸ ਦੇ ਉੱਤੇ ਫਿਲਮਾਂ ਬਣਨੀਆਂ ਸ਼ੁਰੂ ਹੋਣ ਤਾਂ ਆਏ ਮਹੀਨੇ ਦੋ ਫਿਲਮਾਂ ਬਣ ਸਕਦੀਆਂ ਨੇ ਤੇ ਕਈ ਸਾਲ ਲੰਘ ਜਾਣਗੇ ਇੱਦਾਂ ਫਿਲਮਾਂ ਦੇਖਦੇ ਦੇਖਦੇ ਹੀ। ਬੱਚਿਆਂ ਤੱਕ ਇਤਿਹਾਸ ਨਾ ਪਹੁੰਚਣ ਦਾ ਖਾਸ ਕਾਰਨ ਤੁਸੀਂ ਕੀ ਸਮਝਦੇ ਹੋ ਜੀ?
ਮੇਨ ਕਾਰਨ ਇਹ ਆ ਵੀ ਅਸੀਂ ਮਾਂ-ਬਾਪ ਜਿਹੜੇ ਬੱਚਿਆਂ ਤੋਂ ਬਹੁਤ ਦੂਰ ਹੋ ਗਏ ਆ ਤੇ ਅਸੀਂ ਡ- ਡਰ ਵੀ ਰਹੇ ਹਾਂ ਬੱਚਿਆਂ ਤੋਂ, ਜਦੋਂ ਕਿ ਸਾਡੀ ਗੁਰਬਾਣੀ 'ਚ ਨਿਰਭਉ ਤੇ ਨਿਰਵੈਰ ਸ਼ਬਦ ਆਉਂਦਾ ਆ ਵੀ ਸਾਨੂੰ ਬੱਚਿਆਂ ਤੋਂ ਡਰਨਾ ਨਹੀਂ ਚਾਹੀਦਾ, ਉਹਨਾਂ ਨੂੰ ਸਿੱਖਿਆ ਦੇਣੀ ਚਾਹੀਦੀ ਆ। ਤੇ ਇੱਕ ਮੈਂ ਨਾਲ ਬਾਕੀ ਸਾਰੇ ਸਾਡੇ ਸ- ਸੰਧਿਆ ਨੇ ਬਹੁਤ ਵਧੀਆ ਕਹਿਤਾ, ਇਹ ਗੱਲ ਮੈਂ ਐਕਸਟਰਾ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਵੀ ਇਹੋ ਜਿਹੀਆਂ ਫਿਲਮਾਂ ਤੇ ਸਾਰਾ ਟੈਕਸ ਮਾਫ ਹੋਣਾ ਚਾਹੀਦਾ ਤਾਂ ਕਿ ਲੋਕੀ ਇਹਨੂੰ ਦੇਖ ਸਕਣ, ਕਿਉਂਕਿ ਜਿਹੜਾ ਗਰੀਬ ਗੁਰਬਾ ਬੰਦਾ ਹੈ ਤੇ ਇਹੋ ਜਿਹੀ ਫਿਲਮ ਨੂੰ ਜਿਹੋ ਜਿਹੇ ਸਾਡੇ ਪੰਦਰਾਂ ਅਗਸਤ, ਛੱਬੀ ਜਨਵਰੀ ਜਾਂ ਹੋਰ ਕੋਈ ਇਤਿਹਾਸਕ ਟਾਈਮ ਹੈ, ਉਹਨਾਂ ਤੇ ਦਿਖਾਈਆਂ ਜਾਣੀਆਂ ਚਾਹੀਦੀਆਂ ਸਕੂਲਾਂ ਵਿੱਚ, ਤਾਂ ਕਿ ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਪਤਾ ਲੱਗੇ। ਮੈਂ ਉੱਥੇ ਤਰਨ ਤਾਰਨ ਦਾ ਜੰਮਿਆ ਪਲਿਆ ਵੀ ਆ, ਪੱਟੀ ਵੀ ਰਿਹਾ। ਉੱਥੇ ਕੱਲੇ ਕੱਲੇ ਬੱਚੇ ਨੂੰ ਪਤਾ ਵੀ ਰਾਜਾ ਕਿੰਨਾ, ਉਹ ਕਿਲ੍ਹਾ ਵੀ ਦੇਖਿਆ ਮੈਂ ਪੱਟੀ ਦਾ ਵੀ ਜਿੱਥੇ ਰਾਜੇ ਨੇ, ਦੁਨੀ ਚੰਦ ਨੇ ਇਹ ਸਾਰਾ ਜ਼ੁਲਮ ਕੀਤਾ ਸੀਗਾ। ਇਸ ਕਰਕੇ ਇਹਦੇ ਤੇ ਸਾਨੂੰ ਵਿਸ਼ਵਾਸ ਹੈ ਵੀ ਔਰਤ ਚਾਹੇ ਕੁਝ ਵੀ ਕਰ ਸਕਦੀ ਆ। ਇਸ ਕਰਕੇ ਰਜਨੀ ਨੇ ਜਿਹੜੀ ਆਪਣੇ ਕੋਹੜੀ ਪਤੀ ਨੂੰ ਠੀਕ ਕੀਤਾ ਤੇ ਫਿਰ ਉਹਨਾਂ ਦੇ ਨਾਲ ਉਹਨੇ ਆਪਦਾ ਜੀਵਨ ਬਤੀਤ ਕੀਤਾ। ਤੇ ਪ੍ਰੈਕਟੀਕਲੀ ਮੈਂ ਇਹ ਦੱਸਦਾ ਵੀ ਅਸੀਂ ਪੁਲਿਸ 'ਚ ਮੈਂ ਰਿਟਾਇਰ ਹੋਇਆ, ਅੱਜ ਕੱਲ੍ਹ ਸਾਡੇ ਕੋਲੇ ਬਹੁਤ ਇਹੋ ਜਿਹੇ ਕੇਸ ਆਉਂਦੇ ਆ ਜਿਹਦੇ 'ਚ ਮਾੜੀ ਜਿਹੀ ਗੱਲ ਪਿੱਛੇ ਲੇਡੀਜ਼ ਕਹਿ ਜਾਂਦੀ ਆ ਵੀ ਮੈਂ ਨਹੀਂ ਇਹਦੇ ਨਾਲ ਵਸਣਾ, ਡਿਵੋਰਸ ਤੱਕ ਆ ਜਾਂਦਾ ਆ। ਉਹ ਉਹਨੂੰ ਕ- ਮਾਂ-ਬਾਪ ਵੀ ਉਹਦੇ ਕਹਿੰਦੇ ਆ ਵੀ ਤੁਸੀਂ ਹਜੇ ਅਹ, ਇਹਦੇ ਇਤਬਾਰ ਕਰ, ਮਹੀਨਾ ਦੋ ਮਹੀਨੇ, ਪੰਦਰਾਂ ਪੰਦਰਾਂ ਵੀਹਾਂ ਵੀਹਾਂ ਦਿਨਾਂ 'ਚ ਡਿਵੋਰਸ ਹੋ ਜਾਂਦਾ, ਤੇ ਪਰ ਬਾਅਦ 'ਚ ਬਹੁਤ ਪਛਤਾਉਂਦੇ ਆ। ਇਸ ਕਰਕੇ ਸਾਨੂੰ ਰਜਨੀ ਤੋਂ ਸੇਧ ਲੈ ਕੇ ਜੋ ਮਾਂ-ਬਾਪ ਸਾਡੇ ਕਰਦੇ ਆ, ਉਹ ਸਾਡੇ ਲਈ ਚੰਗਾ ਕਰਦੇ ਆ, ਇਸੇ ਸਾਨੂੰ ਕਰਨਾ ਚਾਹੀਦਾ।
ਬਹੁਤ ਸ਼ੁਕਰੀਆ ਸਰ। ਤੁਸੀਂ ਇਹ ਇਸ ਗੱਲ ਨਾਲ ਕਿੰਨਾ ਕੁ ਐਗਰੀ ਕਰਦੇ ਹੋ ਕਿ ਜਿਹੜਾ ਸਿਨੇਮਾ ਹੈ ਉਹਦੇ ਵਿੱਚ ਵਾਕਈ ਪਾਵਰ ਹੁੰਦੀ ਹੈ ਸਮਾਜ ਨੂੰ ਬਦਲਣ ਦੀ?
ਹਾਂ, ਉਹ 'ਚ ਬਹੁਤ ਪਾਵਰ ਹੁੰਦੀ ਹੈ। ਜੋ ਆਪਾਂ ਵਧੀਆ ਚੀਜ਼ ਦੇਖਾਂਗੇ, ਉਹੀ ਆਪਣਾ ਮਤਲਬ ਕਿ ਸਮਾਜ ਨੂੰ ਚੰਗੀ ਸੇਧ ਮਿਲੇਗੀ। ਸੋ ਇਸ ਕਰਕੇ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਜਿਹੜੇ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਕੁਝ ਪਤਾ ਲੱਗੇ ਕਿ ਪਰਮਾਤਮਾ ਤੇ ਵਿਸ਼ਵਾਸ ਕਰਨੇ ਆਪਾਂ ਤੇ ਉਹਨਾਂ ਨਾਲ ਵੇਖੋ ਜਿਵੇਂ ਰਜਨੀ ਨੂੰ ਵਿਸ਼ਵਾਸ ਸੀ, ਉਸ ਤਰ੍ਹਾਂ ਸਾਨੂੰ ਵੀ ਵਿਸ਼ਵਾਸ ਕਰਨਾ ਚਾਹੀਦਾ ਤੇ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਜੀ।
ਜਦੋਂ ਵੀ ਅਸੀਂ ਗੁਰੂ ਰਾਮਦਾਸ ਦੀ ਨਗਰੀ ਜਾਂਦੇ ਹਾਂ, ਪਰਕਰਮਾ ਕਰਦੇ ਹੋਏ ਦੁੱਖ ਭੰਜਨੀ ਬੇਰੀ ਜੀ ਦੇ ਕੋਲ ਲੰਘਦੇ ਹਾਂ, ਤਾਂ ਬੀਬੀ ਰਜਨੀ ਦੀ ਜਿਹੜੀ ਗਾਥਾ ਹੈਗੀ ਹੈ ਸਾਡੇ ਚੇਤਿਆਂ ਦੇ ਵਿੱਚ ਉੱਦਾਂ ਹੀ ਰੂਪਮਾਨ ਹੋ ਜਾਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਕਿ ਸੱਭਿਆਚਾਰ ਦੇ ਨਾਂ ਤੇ ਅੱਤਿਆਚਾਰ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਜੋ ਦਿਖਤਾ ਹੈ ਉਹ ਬਿਕਤਾ ਦੀ ਗੱਲ ਕੀਤੀ ਜਾ ਰਹੀ ਹੈ, ਉਸ ਸਮੇਂ ਦੇ ਵਿੱਚ ਪਿੰਕੀ ਧਾਲੀਵਾਲ ਹੋਰਾਂ ਵੱਲੋਂ ਅਜਿਹਾ ਸਬਜੈਕਟ ਚੁਣ ਕੇ ਫਿਲਮ ਬਣਾ ਦੇਣੀ ਜਿਹੜੀ ਕਿ ਸਾਡੀ ਆਸਥਾ ਦੀ ਪ੍ਰਤੀਕ ਹੈ, ਜਿਹੜੀ ਸਾਡੇ ਸੱਭਿਆਚਾਰ ਦਾ ਇੱਕ ਅਟੁੱਟ ਅੰਗ ਹੈ, ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰਦੀ ਹੈ, ਇੱਕ ਆਗਿਆਕਾਰੀ ਬੇਟੀ ਹੋਣ ਦੇ ਨਾਲ ਨਾਲ ਪ੍ਰਮਾਤਮਾ ਦੇ ਪ੍ਰਤੀ ਜੋ ਉਸ ਦਾ ਵਿਸ਼ਵਾਸ ਸੀ, ਆਪਣਾ ਯਕੀਨ, ਦ੍ਰਿੜਤਾ ਔਰ ਉਸੇ ਦੇ ਨਾਲ ਉਹ ਚਲਦੀ ਗਈ ਤੇ ਉਹਨੇ ਆਪਣੇ ਜੋ ਵਿਰਸੇ 'ਚ ਜੋ ਉਸ ਨੂੰ ਮਿਲਿਆ, ਤਕਦੀਰ ਨੂੰ ਉਸਨੇ ਬਦਲ ਕੇ ਰੱਖ ਦਿੱਤਾ। ਤਾਂ ਮੈਂ ਪਿੰਕੀ ਧਾਲੀਵਾਲ ਔਰ ਸਾਰੀ ਟੀਮ ਨੂੰ ਇਸ ਗੱਲ ਦੀ ਵਧਾਈ ਵੀ ਦਊਂਗੀ ਕਿ ਜਿਸ ਕਿਰਦਾਰ ਨੂੰ ਉਹਨਾਂ ਨੇ ਪਰਦੇ ਤੇ ਰੂਪਮਾਨ ਕੀਤਾ, ਜਦੋਂ ਅਸੀਂ ਸਾਰੇ ਦੇਖਣ ਜਾਵਾਂਗੇ ਔਰ ਸਾਡਾ ਪੰਜਾਬੀਆਂ।